ਕੀ ਨਾਮ ਹੈ ਤੇਰਾ?
ਹਾਂਜੀ, ਰਾਜ ਕੁਮਾਰ ਜੀ।
ਨਾਮ ਕੀ ਹੈ? ਮੋਟਰਸਾਈਕਲ ਕਿਹਦਾ ਹੈਗਾ?
ਆਪਣਾ ਜੀ।
क्या हो गया ਵੀਰੇ ਸਰ ਜੀ?
ਕਿਹਦੇ ਨਾਂ ਤੇ ਹੈ?
ਹਾਂਜੀ, ਮੰਮੀ ਦੇ ਨਾਂ ਤੇ ਜੀ।
ਕਿਹਦੇ ਨਾਂ ਤੇ ਹੈ? ਉਹਦੀ ਕਾਪੀ
ਮੰਮੀ ਕੋਲ ਹੈਗੀ ਜੀ।
ਵਹੀਕਲ ਤੂੰ ਲਈ ਫਿਰਦਾ, ਮੰਮੀ ਕੋਲ ਕੀ ਗੱਲ?
ਤੇ ਮੰਮੀ ਦੇ ਨਾਮ ਤੇ, ਮੇਰੇ ਨਾਮ ਤੇ, ਮੰਮੀ ਦੇ ਨਾਮ ਤੇ।
ਜਗਾੜੂ ਬਣਾਇਆ ਸਰਕਾਰ ਵੱਲੋਂ ਬੰਦ ਕੀਤਾ ਹੋਇਆ।
ਨਹੀਂ ਜੀ, ਬੰਦ ਥੋੜੀ ਕਿਤੇ, ਸਾਰੇ ਕੋਲ ਇੱਕ ਇੱਕ ਥੋੜੀ, ਸਾਰੀ ਦੁਨੀਆ ਚਲਾਈ ਜਾਂਦੀ, ਇੱਕ ਥੋੜੀ ਥੋੜੀ ਚਲਾਈ ਜਾਂਦੀ।
ਸਾਰੀ ਦੁਨੀਆ ਹੀ ਚਲਾਈ ਜਾਂਦੀ ਹੈ।
ਹਾਈ ਕੋਰਟ ਨੇ ਆਰਡਰ ਕਰਤੇ ਹੈਗੇ ਵੀ ਇਹਨਾਂ ਨੂੰ ਬੰਦ ਕਰੋ, ਤੁਸੀਂ ਲਈ ਫਿਰਦੇ ਹੋ।
ਅੱਛਾ ਜੀ, ਤੁਸੀਂ ਬੰਦ ਕਰਾ ਦਿਓ, ਅਸੀਂ ਬੰਦ ਕਰ ਦਿੰਦੇ। ਸਾਰੇ ਸਾਰੇ ਬੰਦ, ਸਾਰੇ ਚੱਲੀ ਜਾਂਦੇ ਜੀ।
ਉਹ ਬੰਦ ਕਰਾਈ ਜਾਂਦਾ ਅੱਜ, ਅੱਜ ਬੰਦ ਹੀ ਕਰੀ ਜਾਂਦੇ ਉਹ।
ਹਾਂਜੀ, ਭਜਾ ਜਾਂਦੀ ਮੁੰਡਾ ਸਹੀ, ਮੁੰਡਾ ਡਰ ਗਿਆ ਮੁੰਡਾ ਜਾ।
ਦਵਾਈ ਲੈਵਾਉਣ ਵਾਸਤੇ ਭੇਜਿਆ ਮੈਂ।
ਹਾਂਜੀ,
ਤੂੰ ਫਿਰ ਜਾਂਦਾ ਤਾਂ ਹਸਪਤਾਲ ਸੀਗਾ ਤੇ ਤੁਸੀਂ ਇੱਧਰ ਨੂੰ ਕੀ ਲੈਣ ਗਏ?
ਇਹ ਜਗ੍ਹਾ ਗੱਲ ਮੁੰਡਾ ਡਰ ਗਿਆ ਬਈ, ਕਹਿਣ ਲੱਗਿਆ ਮੰਮੀ ਨੂੰ ਬੁਲਾ ਕੇ ਲਿਆ, ਮੰਮੀ ਨੂੰ ਬੁਲਾ ਕੇ ਲਿਆ।
ਪੁਲਿਸ ਨੂੰ ਇਹ ਗੱਲ ਰੋਕ ਕੇ ਵੀ ਕਹਿ ਸਕਦੇ ਹਾਂ ਕਿ ਜੋ ਚੱਲਦੇ ਭਜਾ ਕੇ
ਚੱਲਦੀ ਗੱਲ ਨਹੀਂ, ਮੁੰਡਾ ਡਰ ਗਿਆ ਜੀ, ਪੁਲਿਸ ਦੇ ਕੇ ਮੁੰਡਾ ਡਰ ਗਿਆ ਜੀ।
ਤੂੰ ਸੀ ਮੁੰਡੇ
ਚਲਾਉਂਦਾ ਤੇ ਮੁੰਡਾ, ਮੈਂ ਮੈਂ ਰੋਕਣ ਲੱਗਾ, ਮੁੰਡਾ ਕਹਿੰਦਾ ਮੰਮੀ ਰੋਣ ਲੱਗਿਆ, ਉਹ ਰੋਣ ਲੱਗਿਆ ਹੈਗਾ।
ਨਹੀਂ, ਤੂੰ ਤਾਂ
ਗੁ- ਇਹ ਗੁੰਗਾ ਮੁੰਡਾ ਹੈਗਾ।
ਤੈਨੂੰ ਇਹ ਪਤਾ ਨਾ ਵੀ ਪੁਲਿਸ ਦੇ ਨਾਕਾ ਲੱਗਿਆ ਹੋਇਆ ਰੋਕਣਾ ਹੁੰਦਾ।
ਤੇਰੀ ਕਾ ਪਤਾ ਸੀ, ਅੱਗੇ ਰੋਕੀ ਜਾਂਦਾ ਸੀ ਜੀ।
ਇਹਦਾ ਨੰਬਰ ਕਿੰਨਾ ਹੈਗਾ?
ਹਾਂਜੀ, ਨੰਬਰ ਆਪਣਾ ਮ- ਮੰਮੀ ਨੂੰ ਪਤਾ, ਮੇਰਾ ਨਾਮ ਤੇ ਨਹੀਂ, ਮੰਮੀ ਦੇ ਨਾਮ ਤੇ।
ਇਹਦਾ ਨੰਬਰ ਕਿੰਨਾ? ਤੇ ਕਿੱਥੇ ਕਿੱਥੇ ਲੱਗਿਆ ਹੈਗਾ ਨੰਬਰ ਇਹਦੇ?
ਇਹ ਗੰਗਾ ਨਗਰ ਮੇਰੇ ਮੰਮੀ ਦਾ ਹੈਗਾ।
ਕਿੱਥੇ ਹੈਗਾ ਮੋਟਰਸਾਈਕਲ ਦੇ? ਕਿੱਥੇ ਹੈਗਾ?
ਘਰੇ ਹੈਗਾ ਜੀ ਆਪਣੇ ਕੋਲ।
ਘਰੇ ਹੈਗਾ ਤੇ ਫਿਰ ਮੋਟਰਸਾਈਕਲ ਇੱਥੇ ਫਿਰਦਾ, ਨੰਬਰ ਤੇਰਾ ਘਰੇ ਹੈ, ਕਾਪੀ ਤੇਰੀ ਘਰੇ ਹੈ।
ਹਾਂਜੀ, ਐਂ ਤੋਂ ਅੰਕਲ ਐਕਸੀਡੈਂਟ ਹੋ ਗਿਆ ਤਾਂ ਕਰਕੇ ਆ ਦੇਖੋ, ਐਕਸੀਡੈਂਟ ਹੋ ਗਿਆ ਜੀ ਆਹ ਦੇਖੋ।
ਐਕਸੀਡੈਂਟ ਹੋ ਗਿਆ ਇਹ ਤੇ
ਹਾਂਜੀ ਹਾਂਜੀ, ਮੰਮੀ ਦਾ ਨਾਮ ਤਾਂ ਮੇਰੇ ਭਰਾ ਦਾ ਹੈਗਾ, ਮੰਮੀ ਦੇ ਨਾਮ ਤੇ ਹੈਗਾ, ਭਰਾ ਦਾ ਹੈਗਾ। ਮੈਂ ਨੰਬਰ ਪਤਾ ਨਹੀਂ, ਮੈਂ ਅਨਪੜ੍ਹ ਬਾਈ ਜੀ। ਆ ਦੇਖ ਲਓ ਜੀ। ਹਾਂ, ਨਹੀਂ, ਅਨਪੜ੍ਹ ਆ, ਭਰਾ ਦਾ ਹੈਗਾ।
ਕਾਗਜ਼ ਕੀ ਆ ਹੁਣ
ਹਾਂਜੀ, ਮੰਮੀ ਕੋਲ ਸਾਰਾ ਕੁਝ ਮੰਮੀ ਕੋਲ ਹੈ।
ਤੇਰਾ ਲਾਇਸੈਂਸ ਤੂੰ ਚਲਾ ਰਿਹਾ, ਤੇਰਾ ਲਾਇਸੈਂਸ
ਉਹ ਐ ਬਾਊ ਜੀ, ਮੇਰਾ ਨਹੀਂ ਆ, ਮੈਂ ਭਰਾ ਦਾ ਹੈਗਾ ਜੀ।
ਡਰਾਈਵਰੀ ਤੂੰ ਕਰ ਰਿਹਾ ਅੱਜ?
ਹਾਂਜੀ, ਡਰਾਈਵਰ ਥੋੜੀ ਜੀ, ਮੈਂ ਤਾਂ ਜਵਾਕ ਨੂੰ ਲੈਣ ਆਇਆ ਸੀ ਜੀ।
ਹੋਰ ਕੌਣ ਚਲਾਉਂਦਾ ਸੀਗਾ?
ਹਾਂ, ਮੈਨੂੰ ਤਾਂ ਘੱਟ ਵੱਧ ਚਲਾਉਂਦਾ ਹੀ ਆਉਂਦਾ ਬਾਊ ਜੀ।
ਚਲਾਉਂਦਾ ਕੌਣ ਸੀ? ਅੱਜ ਕੌਣ ਚਲਾਉਂਦਾ ਸੀ?
ਯਾਰ ਬਾਊ ਜੀ, ਯਾਰ
ਅੱਜ ਕੌਣ ਚਲਾਉਂਦਾ ਸੀ?
ਯਾਰ ਬਾਊ ਯਾਰ, ਉਹੀ ਤੁਸੀਂ ਤਾਂ ਸਰਦਾਰ, ਤੁਸੀਂ ਐਵੇਂ ਗੱਲ ਕਰੀ ਜਾਂਦੇ ਯਾਰ।
ਚਲਾਇਆਗਾ
ਚਲਾਉਣ ਦੀ ਗੱਲ ਤੁਸੀਂ ਐਵੇਂ ਗੱਲ ਕਰੀ ਜਾਂਦੇ। ਹੁਣ ਮੇਰੇ ਨੂੰ ਪਤਾ ਡਰਾਈਵਰ ਆਉਂਦਾ ਘੱਟ ਵੱਧ ਆਉਂਦਾ, ਇੰਨਾ ਹੁੰਦਾ ਮੈਂ ਮੈਂ- ਹਾਂਜੀ ਹਾਂਜੀ,
ਘੱਟ ਵੱਧ ਆਉਂਦਾ, ਫਿਰ ਕਿਉਂ ਚਲਾਇਆ? ਕਹਾ ਐਕਸੀਡੈਂਟ ਹੋ ਜਾਏ, ਕਿਸੇ ਦੇ ਵਿੱਚ ਵੱਜੇ,
ਤੈਨੂੰ ਘੱਟ ਵੱਧ ਤੂੰ ਕਹਿੰਦਾ ਆਉਂਦਾ।
ਤਾਂ ਹੀ ਤਾਂ ਹੁਣ ਮੈਂ ਵੇਖ ਲੈ, ਤੇਰੇ ਸਾਹਮਣੇ ਵੇਖ ਲੈ।
ਘੱਟ ਵੱਧ ਆਉਂਦਾ, ਵਿੱਚ ਵੱਜੇ ਕਿਸੇ ਦੇ, ਕੌਣ ਜ਼ਿੰਮੇਵਾਰ ਹੈ?
ਹਾਂ, ਉਹ ਜ਼ਿੰਮੇਵਾਰ ਹੈਗਾ।
ਕਿਸੇ ਦਾ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਹੈ? ਸਰਕਾਰ ਵੱਲੋਂ ਜਗਾੜੂ ਵਾਹਨ ਬੰਦ ਕਰਤੇ, ਤੁਸੀਂ ਜਗਾੜੂ ਵਾਹਨ
ਤੇ ਸਰਕਾਰ ਸਾਡਾ ਗਰੀਬ ਦਾ ਦਰ- ਦਾਲ ਰੋਟੀ ਚੱਲਦੀ ਹੈ ਇਹਦੇ ਨਾਲ ਜੀ। ਹੁਣ ਸਰਕਾਰ ਨੂੰ ਕੀ ਕਹਿ ਸਕਦੇ ਆ ਜੀ?
ਕੋਰਟ ਨੇ ਬੰਦ ਕਰਤੇ, ਅਦਾਲਤ ਨੇ ਬੰਦ ਕਰਤੇ ਵੀਰ ਜੀ, ਅਦਾਲਤ ਨੇ ਬੰਦ ਕੀਤੇ ਹੈਗੇ।
ਸਰਕਾਰ ਸਰਕਾਰ ਨੇ ਤਾਂ ਸਾਨੂੰ ਫਿਰ ਹੈ
ਹੁਣ
ਫਿਰ ਬੰਦ ਕਰਤੇ, ਸਾਨੂੰ ਪਤਾ ਹੈ ਨਹੀਂ। ਨਹੀਂ, ਸਰਕਾਰ ਨੇ ਦਿੱ- ਦਿੱਤੀ ਸਾਨੂੰ ਦਾਲ ਰੋਟੀ ਵਾਸਤੇ ਬਣੀ ਹੈ ਬਣੀ ਹੈ ਗੱਡੀ ਜੀ, ਬਣਾਈ ਹੈ।
ਰੋਜੀ ਰੁਜ਼ਗਾਰ ਹੈ, ਫਿਰ
ਨਹੀਂ ਨਹੀਂ ਨਹੀਂ, ਕਾਗਜ਼ ਕੁਗਜ਼ ਸਭ ਕੁਝ ਹੈਗਾ ਜੀ, ਆਪਦੀ ਹੈ ਸਾਡੀ। ਲਾਇਸੈਂਸ ਵੀ ਹੈਗਾ ਜੀ, ਲਾਇਸੈਂਸ ਬਣਵਾ ਲਾਂਗੇ ਜੀ, ਬਣਵਾਏ ਨਹੀਂ, ਮਹਿੰਗਾ ਬਣਦਾ ਹੈ ਨਹੀਂ, ਅਨਪੜ੍ਹ ਬੰਦੇ ਆ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਐਡਵੋਕੇਟ ਹੈ ਜੀ।
ਕੀ ਕਹਿਣਾ ਚਾਹੋਗੇ ਜਿਵੇਂ ਜਗਾੜੂ ਵਾਹਨਾਂ ਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਪਾਬੰਦੀ ਲਾਈ ਹੋਈ ਹੈ?
ਮੈਂ ਬਿਲਕੁਲ ਬਿਲਕੁਲ ਇਹਨਾਂ ਨਾਲ ਸਹਿਮਤ ਹਾਂ ਜੀ। ਇਹ ਨਾ ਤਾਂ ਰਸਤਾ ਦਿੰਦੇ ਆ, ਓਵਰਲੋਡਡ ਕਰਦੇ ਆ। This is for meant for ਟੂ ਵੀਲਰਸ ਓਨਲੀ, ਇਹ ਲੋਡ ਤੋਂ ਜ਼ਿਆਦਾ ਸਮਾਨ ਲੋਡ ਕਰਦੇ ਆ, ਸਵਾਰੀਆਂ ਲੋਡ ਕਰਦੇ ਆ, ਜਦੋਂ ਜੀ ਕਰਦਾ ਕੱਟ ਮਾਰਦੇ ਆ, ਪਿਛਲੇ ਬੰਦੇ ਨੂੰ ਦੇਖਦੇ ਨਹੀਂ ਵੀ ਕੋਈ ਪਿੱਛੇ ਆ ਰਿਹਾ ਹੈਗਾ। ਮੈਂ ਹਾਈ ਕੋਰਟ ਦੇ ਹੁਕਮਾਂ ਦੀ ਬਹੁਤ ਬਹੁਤ ਇਹਨਾਂ ਦੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਇਹਨਾਂ ਤੇ ਪਾਬੰਦੀ ਲਾਈ ਹੈ
ਕਈ ਵਾਰ ਇਹਨਾਂ ਨਾਲ ਹਾਦਸੇ ਹੋਏ, ਜਿਵੇਂ ਪਿੱਛੇ ਜਿਹੇ ਤਲਵੰਡੀ ਕੋਲੇ ਸੱਤ ਸਵਾਰੀਆਂ ਚੜਾਈ ਹੁੰਦਾ ਸੀ ਰੇਹੜੀ 'ਚ, ਚਾਰ ਪੰਜ ਦੀ ਮੌਤ ਵੀ ਹੋ ਗਈ।
ਜੀ। Yes sir. ਹਾਂਜੀ ਹਾਂਜੀ ਬਿਲਕੁਲ ਜੀ, ਇਹਨਾਂ ਨੂੰ ਆਪ ਨੂੰ ਵੀ ਖਤਰਾ ਤੇ ਦੂਸਰਿਆਂ ਦੀ ਜਾਨ ਨੂੰ ਵੀ ਖਤਰਾ ਪਾਉਂਦੇ ਆ। ਜਦੋਂ ਇਹ ਉਹਨਾਂ ਦੀ ਲੋਡ ਤੋਂ ਵੱਧ, ਉਹਦੇ 'ਚ ਆਪਣੀ ਕਪੈਸਿਟੀ ਤੋਂ ਵੱਧ ਸਵਾਰੀਆਂ ਬਿਠਾਉਂਦੇ ਹੈਗੇ ਆ ਤੇ ਇਹਨਾਂ ਦਾ ਇੰਬੈਲੈਂਸ ਹੋ ਜਾਂਦਾ ਤੇ ਐਕਸੀਡੈਂਟ ਹੋਣ ਦਾ ਖਤਰਾ ਵੱਧਦਾ ਜੀ।
ਜਿਵੇਂ
ਹਾਂ, ਨਾ ਕੋਈ ਡਾਕੂਮੈਂਟ ਨਹੀਂ, ਨਾ ਡਰਾਈਵਿੰਗ ਲਾਇਸੈਂਸ ਹੈ, ਨਾ ਕੋਈ ਇੰਸ਼ੋਰੈਂਸ ਹੈ। ਜਿਹੜੀ ਥਰਡ ਪਾਰਟੀ ਇੰਸ਼ੋਰੈਂਸ ਹੈ ਜਿਹੜੀ ਮਸਟ ਹੈਗੀ ਆ, ਉਹ ਵੀ ਇਹਨਾਂ ਕੋਲ ਨਹੀਂ। ਇਹਨਾਂ ਦੀ ਮਿਆਦ ਵੀ ਪੁੱਗ ਚੁੱਕੀ ਹੈ ਇਹਨਾਂ ਸਾਰੇ ਗੱਡੀਆਂ ਦੀ।
ਇਹਨਾਂ ਦਾ ਇੱਕ ਫੜਿਆ ਗਿਆ ਹੈਗਾ, ਇਹਦੇ ਤਾਂ ਨੰਬਰ ਵੀ ਨਹੀਂ, ਨਾ ਲਾਇਸੈਂਸ ਉਹਦੇ ਕੋਲੇ, ਨਾ ਕੋਈ ਆਰ ਸੀ।
ਬਿਲਕੁਲ ਜੀ, ਇਹਨੂੰ ਇੰਪਾਊਂਡ ਕਰਨਾ ਚਾਹੀਦਾ ਹੈਗਾ। ਮੈਂ ਤਾਂ ਇਸ ਗੱਲ ਦੀ ਫੇਵਰ ਕਰੂੰਗਾ ਵੀ ਇਹਨੂੰ ਪੁਲਿਸ ਸਟੇਸ਼ਨ ਲੈ ਕੇ ਇੰਪਾਊਂਡ ਕਰੋ ਤੇ ਇਹਨੂੰ ਡਿਸਮੈਂਟਲ ਕਰਨਾ ਚਾਹੀਦਾ ਜੀ।
ਜਿਵੇਂ ਕੰਪਨੀ ਵੱਲੋਂ ਕਿਹਾ ਗਿਆ ਹੈਗਾ ਵੀ ਜਿਹੜੀ ਮੋਟਰਸਾਈਕਲ ਹੈ ਇਹ ਦੋ ਸਵਾਰੀਆਂ ਵਾਸਤੇ ਹੈ, ਤੇ ਪਰ ਇਹਦੇ ਛੇ ਛੇ ਸੱਤ ਸੱਤ ਸਵਾਰੀਆਂ।
ਬਿਲਕੁਲ ਸੀ, ਬਿਲਕੁਲ ਜੀ, ਇਹ ਵਾਇਲੇਸ਼ਨ ਕਰਦੇ ਆ ਮੋਟਰ ਵਹੀਕਲ ਐਕਟ ਦੀ ਵੀ ਤੇ ਜਿਹੜੇ ਗਵਰਨਮੈਂਟ ਦੇ ਬਣਾਏ ਕਾਨੂੰਨਾਂ ਦੀ ਵੀ ਵਾਇਲੇਸ਼ਨ ਕਰਦੇ ਆ ਤੇ ਇਹਨਾਂ ਤੇ ਬਿਲਕੁਲ ਪਾਬੰਦੀ ਹੋਣੀ ਚਾਹੀਦੀ ਹੈ।
ਕਿੱਥੋਂ ਆਏ ਹੋਗੇ?
ਮੰਡੀ ਚੋਂ ਆਏ।
ਆ ਮੋਟਰਸਾਈਕਲ ਕਿਹਦੇ ਨਾਂ ਹੈਗਾ?
ਮੇਰੇ ਨਾਲ ਜੀ।
ਇਹਦਾ ਇਹ ਆਰ ਸੀ ਜਾਂ ਕੋਈ ਕਾਪੀ ਕਿੱਥੇ ਹੈਗੀ?
ਹਾਂ ਜੀ, ਮੇਰੇ ਨਾਲ ਜੀ। ਇਹ ਬੱਚਾ ਜੀ ਮੋਟਰਸਾਈਕਲ।
ਲਾਇਸੈਂਸ ਤੁਹਾਡਾ ਕੋਈ ਬਣਾਇਆ ਹੀ ਨਹੀਂ ਹਜੇ ਤੱਕ?
ਲਾਇਸੈਂਸ ਹੈ ਨਹੀਂ ਜੀ। ਨਹੀਂ ਜੀ।
ਤੇ ਇਹ ਦੋ ਸਵਾਰੀਆਂ ਵਾਸਤੇ ਬਣੇਗਾ ਤੇ ਤੁਸੀਂ ਇੰਨਾ ਲੋਡ ਪਾਇਆ।
ਹਾਂ ਜੀ ਸਰ।
ਤੇ
ਸਰ, ਕੰਮ ਕਰਨਾ ਜੀ, ਬੱਚੇ ਪਾਲਦੇ, ਕੀ ਕਰੀਏ?
ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਬੰਦ ਕਰਿਆ ਵੀ ਇਹਨਾਂ ਨੂੰ ਬੰਦ ਕਰਕੇ ਥਾਣੇ 'ਚ ਬੰਦ ਕਰ ਦਿਓ, ਤੇ ਤੁਸੀਂ ਚਲਾਈ ਜਾਂਦੇ ਹੋ।
ਅੱਛਾ, ਠੀਕ ਹੈ।
ਮਾਨਯੋਗ ਹਾਈ ਕੋਰਟ ਨੇ ਬੰਦ ਕਰਤੇ ਜੀ, ਤੇ ਤੁਸੀਂ ਇੰਨਾ ਲੋਡ ਪਾ ਕੇ ਜਿੱਥੇ ਦੋ ਸਵਾਰੀਆਂ ਹੋ, ਤਿੰਨ ਹੋ ਜਾਣ ਤੇ ਚਲਾਨ ਕੱਟਿਆ ਜਾਂਦਾ ਹੈ, ਪਰ ਤੁਸੀਂ ਤਾਂ ਵੀਹ ਸਵਾਰੀਆਂ ਦਾ ਲੋਡ ਪਾਈ ਬੈਠੇ।
ਠੀਕ ਹੈ ਜੀ ਸਰ। ਠੀਕ ਹੈ ਸਰ।
ਤੇ ਜੇ ਹਾਦਸਾ ਹੋ ਜੇ ਕੌਣ ਜ਼ਿੰਮੇਵਾਰ ਹੈ?
ਠੀਕ ਹੈ, ਠੀਕ ਹੈ।
ਗੈਰ ਕਾਨੂੰਨੀ ਹੈ ਨਾ।